ਇੱਕ ਮਨੁੱਖ ਨੂੰ ਛੱਡ ਕੇ ਪੂਰੀ ਸ੍ਰਿਸ਼ਟੀ ਦਿਨ ਰਾਤ ਨਿਰੰਕਾਰ ਦਾ ਸ਼ੁਕਰ ਮਨਾ ਰਹੀ ਹੈ ਤੇ ਉਹਦੇ ਹੁਕਮ ਦੇ ਵਿੱਚ ਚੱਲ ਰਹੀ ਹੈ। ਪਰ ਮਨੁੱਖ ਨੂੰ ਸਾਰੀਆਂ ਫੈਸਿਲਿਟੀਆਂ ਵੀ ਮਿਲ ਰਹੀਆਂ ਹਨ। ਦਿਨ ਰਾਤ ਮੌਸਮ ਦੀ ਗਰਮੀ ਸਰਦੀ, ਮੌਸਮ ਦਾ ਰਿਲੈਕਸ ਹਰ ਮਨੁੱਖ ਨੂੰ ਮਿਲ ਰਿਹਾ ਹੈ, ਪਰ ਬੇਸ਼ੁਕਰਾ ਕਿਹੜੇ ਹਿਸਾਬ ਨਾਲ ਹੈ? ਇਹਦੇ ਉੱਠਣ ਦਾ ਸਮਾਂ ਨਹੀਂ ਹੈ, ਇਹਦੇ ਸੌਣ ਦਾ ਕੋਈ ਸਮਾਂ ਨਿਸ਼ਚਿਤ ਨਹੀਂ ਹੈ। ਨਿਰੰਕਾਰ ਦਾ ਸ਼ੁਕਰਾਨਾ ਕਰਨ ਦਾ ਇਹ ਕੋਈ ਆਪਣਾ ਨੇਮ ਨਹੀਂ ਬਣਾਉਂਦਾ, ਸਮਾਂ ਨਿਸ਼ਚਿਤ ਨਹੀਂ ਹੈ। ਸਵੇਰੇ ਤੁਸੀਂ ਦੇਖੋਗੇ ਪੰਛੀ ਚਹਿਚਹਾਣਗੇ, ਸੂਰਜ ਚੜ੍ਹੇਗਾ, ਰਾਤ ਨੂੰ ਚੰਦਰਮਾ ਚੜ੍ਹੇਗਾ, ਬਸ ਇਹੀ ਚੀਜ਼ਾਂ ਸਾਡੇ ਸਾਹਮਣੇ ਹਨ। ਜੇ ਅਸੀਂ ਬਚਨ ਪੜ੍ਹੀਏ, ਗਾਵਨ ਤੁਧਨੋ ਪੌਣ ਪਾਣੀ ਬੈਸੰਤਰ ਵਾਲਾ ਸਾਰੇ ਦਾ ਸਾਰਾ ਸ਼ਬਦ, ਉਹਦੇ ਵਿੱਚ ਐਂਡ ਤੇ ਇੱਕ ਪੰਕਤੀ ਆਂਦੀ ਹੈ, ਸੋ ਪਾਤਸ਼ਾਹੋ ਸਾਹਾਂ ਪਾਤ ਸਾਹਿਬ ਨਾਨਕ ਰਹਿਣ ਰਜ਼ਾਈ। ਸਾਰੀ ਹੀ ਸ੍ਰਿਸ਼ਟੀ ਨਿਰੰਕਾਰ ਦੀ ਰਜ਼ਾ ਦੇ ਵਿੱਚ ਚੱਲ ਰਹੀ ਹੈ ਤੇ ਭਾਵੇਂ ਦੁੱਖ ਹੈ, ਭਾਵੇਂ ਕਿਸੇ ਪੰਛੀ ਦਾ, ਕਿਸੇ ਜਾਨਵਰ ਦਾ ਸਰੀਰ ਜ਼ਖਮੀ ਹੈ ਨਾ, ਉਹ ਵੀ ਉਹਦੀ ਰਜ਼ਾ ਦੇ ਵਿੱਚ ਹੈ ਤੇ ਉਹ ਵੀ ਆਪਣਾ ਸਰੀਰ ਭੋਗ ਕੇ ਉਸੇ ਹੀ ਤਰ੍ਹਾਂ ਦਾ ਸਮਾਂ ਬਤੀਤ ਕਰ ਰਿਹਾ ਹੈ, ਸਮਾਂ ਭੋਗ ਰਿਹਾ ਹੈ, ਹੈ ਉਹਦੇ ਹੁਕਮ ਦੇ ਅੰਦਰ। ਪਰ ਜਾਨਵਰ ਜਿਹੜਾ ਹੈ ਉਹਦਾ ਫਿਰ ਵੀ ਕਿਤੇ ਨਾ ਕਿਤੇ ਮਾਸ ਜਾਂ ਸਰੀਰ ਦਾ ਕੋਈ ਅੰਗ ਜਾਂ ਉਹਦੇ ਸਰੀਰ ਦਾ ਕੋਈ ਐਸਾ ਬਾਡੀ ਪਾਰਟ ਕੰਮ ਦੇ ਵਿੱਚ ਆਂਦਾ ਹੈ। ਪਰ ਸਤਿਗੁਰ ਕਹਿੰਦੇ ਹਨ, ਇੱਕ ਬੰਦਾ ਹੈ ਜਿਹੜਾ ਨਿਰੰਕਾਰ ਦਾ ਕਦੇ ਸ਼ੁਕਰਾਨਾ ਨਹੀਂ ਅਦਾ ਕਰਦਾ।